ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ, ਇੱਕ ਬਿਲਕੁਲ ਤਾਜ਼ੀ ਸੂਈ ਤੇ ਇੱਕ ਗੱਭਣ ਤਿਆਰ ਆ। ਆਪਾਂ ਪਹੁੰਚੇ ਆ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਇਹ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 98145 ਤੇ 618।
ਠੀਕ ਹੈ ਜੀ।
ਹਾਂਜੀ।
ਤੇ ਸੂਈ ਤੋਂ ਕਰੀਏ ਸ਼ੁਰੂਆਤ ਕਿ ਗੱਭਣ ਤੋਂ?
ਆ ਸੂਈ ਤੋਂ ਕਰ ਲਈਏ ਵੀਰ ਜੀ।
ਠੀਕ ਹੈ ਜੀ। ਦੱਸਿਓ ਭਾਈ, ਇਹ ਕਿੰਨਵਾਂ ਸੂਆ ਸੂਈ ਜੇ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ।
ਅੱਛਾ ਜੀ।
ਤੇ ਢਾਲੀ ਝੋਟੀ ਜੇ, ਵੇਖੋ ਢਾਲਾ ਡੰਗਰ ਕਹਿੰਦੇ ਬੜਾ ਕਰਮਾਂ ਨਾਲ ਲੱਭਦਾ ਵਾ।
ਠੀਕ ਹੈ ਜੀ।
ਤੇ ਇਹ ਜੇ ਘਰ ਦੀ ਮੰਨ ਲਓ ਚੱਲ ਜੂਗੀ, ਕਰਮਾਂ ਵਾਲੀ ਲੈਣਗੇ ਬਹਿਣਗੇ ਕਰੂਗੀ।
ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ ਆ ਗਈ, ਪੂਛ ਤੱਕ ਹੀ ਵਾਲ ਜਿਹੜੇ ਕਾਲੇ ਆ।
ਇਹ ਦੂਜਾ ਸੂਆ ਸੂਈ ਜੇ ਵੀਰ ਜੀ, ਇਸ ਟਾਈਮ ਤੇ ਮੰਨ ਲਓ ਬਿਲਕੁਲ 2-3 ਦਿਨਾਂ ਦੀ ਸੂਈ ਆ, ਪਿੱਛੇ ਮੇਲ ਕਾਫ ਆ।
ਅੱਛਾ ਜੀ।
ਮੇਲ ਆ ਮੇਰੇ ਖਿਆਲ ਨਾਲ, ਮੈਂ ਵੀ ਨਹੀਂ ਜਦੋਂ
ਲਓ ਜੀ, ਆਹ ਵਾਲਾ ਜਵਾਕ ਜੀ।
ਆ ਮੇਲ ਕਾਫ ਜੇ ਵੀਰ ਜੀ, ਵੱਧ ਤੋਂ ਵੱਧ 3-4 ਦਿਨਾਂ ਦੀ ਸੂਈ, ਥੱਲੇ 10 ਕਿਲੋ ਬੌਲੀ ਹੋ ਵੀ ਗਈ ਜੇ ਝੋਟੀ ਕੋਲ।
ਠੀਕ ਹੈ, ਠੀਕ ਹੈ। ਲਓ ਜੀ, 10 ਲੀਟਰ ਬੋਲਾ ਹੀ ਬੋਲਾ ਤਿਆਰ ਆ।
ਇਹਦੇ ਮੰਨ ਲਓ ਵੀ ਆਪਣੀ ਬਾਕੀ ਵੀਰ ਭਰਾਵਾਂ ਦੀ ਮੰਨ ਲਓ ਵੀਰ ਜੀ ਸੇਵਾ ਤੇ ਆ ਦੁੱਧ।
ਅੱਛਾ ਜੀ।
ਹਾਂਜੀ, ਇਸ ਟਾਈਮ ਤੇ ਇੰਨਾ ਮੌਕੇ ਤੇ ਤਿਆਰ ਆ। ਵੈਸੇ ਝੋਟੀ ਮੰਨ ਲਓ 13 ਕਿਲੋ ਦੁੱਧ ਉਹ ਕਹਿੰਦੇ ਵੀ ਖੁੱਲਾ ਡੁੱਲਾ ਦਿੰਦੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ ਤੇ ਕੱਦ ਕਾਠ ਵੀ ਚੰਗਾ ਆ ਗਿਆ। ਸੂਆ ਦੂਸਰਾ ਭਾਜੀ?
ਦੂਸਰਾ ਦੂਸਰਾ।
ਠੀਕ ਹੈ। ਲਓ ਜੀ, ਦੂਸਰਾ ਸੂਆ ਜੇ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੀ, ਢਾਲੀ ਆ ਗਈ। ਇਸ ਟਾਈਮ ਜਿਹੜਾ ਮੌਕੇ ਤੇ 10 ਲੀਟਰ ਬੋਲਾ ਹੀ ਬੋਲਾ ਤਿਆਰ ਆ ਤੇ ਹਵਾਨਾ ਵੀ ਬਿੰਦੀਆਂ ਵਾਲਾ ਆ ਗਿਆ ਜੀ।
ਹਟ।
ਓਏ ਲਓ ਜੀ, ਥਣ ਥੁਣ ਵੀ ਕਰਮ ਵਾਲੀ ਨੂੰ ਐ ਨੋਕ ਵਾਲਾ ਲੱਗਾ ਪਿਆ ਵਾ ਤੇ ਨੋਕ ਵਾਲੇ ਥਣ ਦੀ ਜਿਹੜਾ ਚਵਾਈ ਬਹੁਤ ਹੀ ਜ਼ਿਆਦਾ ਨਰਮ ਹੁੰਦੀ ਆ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ ਤੇ ਅਗਲੀ ਸਾਈਡ ਤੋਂ ਵੀ ਜ਼ਰੂਰ ਆਪਾਂ ਦਿਖਾਵਾਂਗੇ। ਚੌਵਾਂ ਸਾਈਡਾਂ ਤੋਂ ਜਿਹੜਾ ਥਣ ਕੱਲਾ ਕੱਲਾ ਲੱਗਾ ਪਿਆ ਵਾ। ਇਹ ਤਾਂ ਹੈ ਨੂੰ।
ਆਹ
ਲਓ ਜੀ, ਚੈੱਕ ਕਰ ਸਕਦੇ ਤੁਸੀਂ, ਆਹ ਬਿੰਦੀਆਂ ਵਾਲਾ ਆ ਗਿਆ ਜੀ ਚੱਡਾ।
ਵੀਰ ਜੀ ਬੱਚਾ ਲਵਾ ਕੇ ਆਪਾਂ ਧਾਰਾਂ ਮਰਵਾ ਦਿੰਦੇ ਹਾਂ ਸੂਈ।
ਠੀਕ ਹੈ ਜੀ। ਇਹ ਉਹ ਦਿਖਾ ਲਈਏ ਕਿ ਪਹਿਲਾਂ ਬੱਚਾ ਲਾਉਣਾ?
ਹਾਂਜੀ, ਲਾ ਹੀ ਲਈਏ ਪਹਿਲੋਂ।
ਲਾ ਲਓ, ਲਾ ਲਓ।
ਲਾ ਲਓ। ਹੁਣ ਤਾਂ ਉਹ ਬਾਲਟੀ ਲਿਆ ਫਟਾਫਟ। ਇਹ ਬੱਚਾ ਤਾਂ ਚੰਗੀ ਤਰ੍ਹਾਂ ਜਾਂਦਾ ਨਹੀਂ ਥੱਲੇ, ਚੱਕਰ ਦਾ ਸਾਰਾ ਹੀ।
ਠੀਕ ਹੈ, ਠੀਕ ਹੈ। ਸ਼ਾਮ ਮੁੜਾ।
ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਪਾਣੀ ਲਿਆਉਣਾ ਫਿਰ ਡੱਬੇ 'ਚ।
ਉਹ ਡੱਬੇ 'ਚ ਪਾਣੀ ਲੈ ਦੇ ਚਿੱਟੇ ਜਿਹੇ 'ਚ।
ਆਹ ਪਾਣੀ ਗੰਦਾ ਬੜਾ ਆਵੇ।
ਉਧਰੋਂ ਲਿਆ ਦੇ।
ਕੋਈ ਲੈ ਆਓ ਪਾਣੀ ਧੋਣਾ ਬਸ।
ਐਨ ਵੇਖੀ ਮੜਾ ਏ। ਹੁਣ।
ਆ ਗਈ, ਥਣ ਥਣ ਵਿਖਾ ਦਿਓ ਵੀਰ ਜੀ।
ਲਓ ਜੀ, ਲਾਗੇ ਨੂੰ ਆਪਾਂ ਥਣਾਂ ਦਾ ਪਸਮਾ ਚੈੱਕ ਕਰਾਉਂਦੇ ਤੁਹਾਨੂੰ। ਐਨ ਕੱਲਾ ਕੱਲਾ ਕਿੱਲੇ ਗੜਵਾ ਪਸਮਾ ਵਾ, ਥਣ ਵੀ ਨੋਕ ਵਾਲਾ ਲੱਗਾ ਜੀ।
ਓਏ
ਹਟ।
ਉਹ ਤੇ
ਅਰੇ ਦੇਖ ਰੋੜ ਦੀ ਕੀ ਗੱਲ ਹੈ?
ਵਿਖਾ ਦਿਓ।
ਲਓ ਜੀ, ਅਗਲੇ ਥਣਾਂ ਦੀ ਚਵਾਈ ਚੈੱਕ ਕਰ ਸਕਦੇ ਆ, ਬਿਲਕੁਲ ਗੋਲ ਧਾਰਿਆ ਤੇ ਬਿਲਕੁਲ ਨਰਮ ਚਵਾਈ। ਗਾੜ ਕਿੰਨੀ ਕੁ ਹੋ ਗਈ ਭਾਜੀ ਇਹਦੀ?
ਗਾੜ ਵੀਰ ਜੀ 1.5 ਕਿਲੋ ਦੇ ਲਾਗੇ ਬੰਨੇ ਵਾਰਾ ਹੋ ਹੀ ਗਿਆ ਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਆਹ ਮਗਰਲੇ ਥਣਾਂ ਦੀ ਲੱਗੀ ਜੇ ਚਵਾਈ। ਇਹ ਵੀ ਬਿਲਕੁਲ ਐਨ ਗੋਲ ਧਾਰ ਆ ਤੇ ਬਿਲਕੁਲ ਨਰਮ ਚਵਾਈ ਇਹਦੀ ਵੀ। ਠੀਕ ਜੇ। ਲਓ ਜੀ, ਚਵਾਈ ਚੂਈ ਦੀ ਜਿਹੜੀ ਇੱਕ ਨੰਬਰ ਆ।
ਐਨ ਪੂਰਾ ਮੰਨ ਲਓ ਪਸਮਾ ਚਵਾ ਵੀਰ ਜੀ, ਐ ਕਿੱਲੇ ਗੜਵਾ। ਜੇ ਕਿ ਵੀਰ ਭਰਾ ਕੋ ਮੰਨ ਲਓ ਰੁਪਈਏ ਲੈਣੇ ਆ ਤੇ ਉਹਨੂੰ ਪੈਸਿਆਂ ਦਾ ਮੁੱਲ ਮੋੜ ਕੇ ਦੇਣਾ।
ਠੀਕ ਹੈ, ਠੀਕ ਹੈ। ਠੀਕ ਹੈ, ਇਹ ਤਾਂ ਗੱਲ ਸਹੀ ਹੈ, ਇਹ ਤਾਂ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਤੇ ਇਹ ਵੀਰ ਜੀ ਲਿਆਈਦੇ ਮੰਨ ਲਓ ਪੀਸ ਲੱਭ ਲੱਭ ਕੇ ਦੁੱਧ ਵਾਲੇ ਲਿਆਈਦੇ ਆ। ਹਾਂਜੀ, ਤੇ ਘਰਾਂ 'ਚੋਂ ਤੁਹਾਨੂੰ ਪਤਾ ਮਿਹਨਤ ਤੇ ਬੜੀ ਲੱਗਦੀ ਆ, ਰੋਜ਼ ਫਿਰਨਾ ਤੁਹਾਨੂੰ ਪਤਾ ਹੀ ਆ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਕੱਲ ਹੁਣ ਸਾਰੀ ਦਿਹਾੜੀ ਫਿਰਦੇ ਰਹੇ, ਜਾ ਕੇ ਸ਼ਾਮਾਂ ਨੂੰ ਦੋ ਮਹੀਆਂ ਲੱਭੀਆਂ ਆਪਾਂ ਤੇ ਦੋ ਹੀ ਲੈਂਦੀਆਂ, ਅੱਜ ਵੀਡੀਓ 'ਚ ਪਾਤੀਆਂ।
ਅੱਛਾ ਅੱਛਾ, ਠੀਕ ਹੈ, ਠੀਕ।
ਵੇਖੋ ਥੱਲੇ ਵਿਖਾ ਦਿਓ ਚਵਾ ਪੁੱਤ।
ਲਓ ਜੀ, ਚੈੱਕ ਕਰ ਸਕਦੇ ਤੁਸੀਂ, ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ। ਤੇ ਬਾਈ ਜੀ, ਇਹਦਾ ਮੁੱਲ ਫਿਰ?
ਮੁੱਲ ਵੀਰ ਜੀ 1.20 ਕਰ ਲਈਏ ਦਾ।
ਇਹ ਵੀ ਹਾਂ ਨਾ ਹੀ ਕਰੀਏ ਜਿੱਥੇ ਕਾ ਛੱਡਣੀ ਆਪਾਂ।
ਲੱਖ ਦੀ ਦੇ ਦਈਏ ਜੇ।
ਹੋਰ ਛੱਡ ਦਿਓ ਫਿਰ।
ਹੋਰ ਛੱਡ ਦਈਏ।
ਹਾਂਜੀ।
ਇਹ 95 ਚ ਵੀਰ ਜੀ 200 ਰੁਪਇਆ ਛੋੜ ਹੀ ਕਰਾਂਗੇ।
ਠੀਕ ਹੈ। ਲਓ ਜੀ, 95,000 ਚ 200 ਰੁਪਿਆ ਛੋੜ ਤੇ 13 ਲੀਟਰ।
ਹਾਂਜੀ, ਬਿਲਕੁਲ ਨਿੱਕਾ ਜਿਹਾ ਮੁੱਲ ਜੇ ਹੋਣਾ ਮਹੀਂ ਦੇ ਹਿਸਾਬ ਨਾਲ।
ਠੀਕ ਹੈ, ਠੀਕ ਹੈ ਜੀ।
ਤੇ ਉਤਰੋਂ ਢਾਲਾ ਡੰਗਰ, ਢਾਲਾ ਤੁਹਾਨੂੰ ਪਤਾ ਬੜਾ ਘੱਟ ਲੱਭਦਾ ਇਹ ਢਾਲਾ ਮੀਣਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਲਓ ਜੀ, ਚੈੱਕ ਕਰ ਸਕਦੇ ਜੇ, ਢਾਲੀ ਜੀ ਇੱਕ ਸਿੰਗ ਐਨ ਬਿਲਕੁਲ ਖੁੰਡਾ। ਤੇ ਦੂਜੇ ਨੰਬਰ ਤੇ ਆ ਗਈ ਹੁਣ ਦੁੱਧ ਦਾ ਡਰਮ।
ਇਹ ਦੁੱਧ ਦਾ ਡਰਮ ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਆ।
ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਸੂਆ ਦੂਜਾ ਵਾ ਝੋਟੀ ਦਾ ਤੇ ਰਿਕਾਰਡ ਬਹੁਤ ਤਗੜਾ ਵਾ।
ਅੱਛਾ ਜੀ।
ਘਰ ਵਾਲੇ ਤੇ ਕਹਿੰਦੇ ਵੀ ਅਸੀਂ 18 ਕਿਲੋ ਦੁੱਧ ਚੋਂਦੇ ਰਹੇ, ਪਰ ਆਪਾਂ ਮੈਨੂੰ ਉਮੀਦ ਆ ਵੀ 15-16 ਕਿਲੋ ਤੋਂ ਮਹੀਂ ਨਹੀਂ ਮਰਦੀ ਦੁੱਧ ਤੋਂ, ਜਿੱਥੇ ਮਰਜ਼ੀ ਕੋਈ ਖਿਲਾਰ ਕੇ ਚੋਂਦਾ ਰਹੇ।
ਅੱਛਾ ਜੀ।
ਦੇਣਾ ਇਹਨੇ ਦੋ ਲੈਣੇ ਜੀ ਵੱਧ ਤੋਂ ਵੱਧ, ਖੁਸ਼ੀ ਪਏ ਅੱਜ ਰਾਤ ਨੂੰ ਸੂਪੇ।
ਠੀਕ ਹੈ। ਅੱਛਾ ਜੀ।
ਬਾਕੀ ਆਪਾਂ ਖੋਲ ਕੇ ਚਲਾ ਕੇ ਵਿਖਾਉਂਦੇ ਆ।
ਠੀਕ ਹੈ, ਠੀਕ ਹੈ। ਲਓ ਜੀ, ਰਸ਼ੀਅਨ ਟੈਂਕੀ ਜੇ ਹਿਸਾਬ ਨਾਲ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ ਤੇ ਹੈ ਇਹ ਵੀ ਆ ਗਈ।
ਆ ਜਾ ਆ ਜਾ, ਪੂਰੇ ਥਣ ਭਾਂਡੇ ਵਾਲੀ ਮਹੀਂ ਹੈਗੇ।
ਲਓ ਜੀ, ਚੈੱਕ ਕਰ ਸਕਦੇ ਜੀ, ਉਨੀ ਅੱਗੇ ਤੇ ਉਨੀ ਪਿੱਛੇ ਬਣੀ ਪਈ ਆ ਤੇ ਸੋਲ ਦਾ ਕੀ ਚੱਡਾ ਲੱਗਾ ਪਿਆ ਕਰਮ ਵਾਲੀ ਦੇ। ਬਾਕੀ ਹਵਾਨੇ ਤੇ।
ਚੱਡਾ ਵੇਖ ਕੇ ਤੇ ਅੰਦਾਜ਼ਾ ਲੱਗਦਾ ਹੋ ਵੀ ਸਕਦਾ ਵੀ 18 ਕਿਲੋ ਚੋਂ।
ਠੀਕ ਹੈ ਜੀ। ਬਾਕੀ ਨਾੜਾਂ ਨੂੜਾਂ ਵੀ ਜਿਹੜੀਆਂ ਕਾਫੀ ਆ ਗਈਆਂ ਵਾ ਹਵਾਨੇ ਤੇ, ਉਹ ਵੀ ਆਪਾਂ ਲਾਗੇ ਤੋਂ ਜ਼ਰੂਰ ਚੈੱਕ ਕਰਾਵਾਂਗੇ ਤੁਹਾਨੂੰ।
ਕਿ ਬੜਾ
ਲਓ ਜੀ, ਬਿਲਕੁਲ ਜਿਹਨੂੰ ਤਿਆਰ ਆਪਾਂ ਗੱਭਣ ਕਹਿੰਦੇ ਆ, ਇੱਕ ਜਾਂ ਦੋ ਦਿਨ ਬਾਈ ਕਹਿੰਦਾ ਕਿ
ਵੇਖੋ ਵੀ ਜੀ,
ਲੈ ਲੈ
ਲੈ ਜਾਊਗੀ। ਤੇ ਬਾਕੀ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਦੇ।
ਆਹ ਕੋਸ ਲੱਗੀ ਕਰਨ ਆਹ ਦਹੀਂ ਔਲ ਜੀ ਕਰਨ ਮੇਰੇ ਖਿਆਲ ਨਾਲ ਸੂਈ ਪੈਣਾ ਅੱਜ।
ਠੀਕ ਹੈ, ਠੀਕ ਹੈ ਜੀ।
ਆ ਜਾ ਆ ਜਾ।
ਲਓ ਜੀ, ਬਿਲਕੁਲ ਤਿਆਰ ਤੇ ਜਿਹੜੀ ਚੰਮ ਤੇ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ, ਪਤਲੇ ਚੰਮ ਵਾਲੀ ਆ। ਤੇ ਇਹਦੇ ਵਿੱਚ ਚੌਵਾਂ ਸਾਈਡਾਂ ਤੇ ਕੱਲਾ ਕੱਲਾ ਥਣ ਤੇ ਨੋਕ ਵਾਲਾ ਥਣ ਲੱਗਾ ਪਿਆ ਵਾ। ਤੇ ਦੂਜਾ ਸੂਆ ਸੂਗੀ ਕਰਮ ਵਾਲੀ।
ਲੈ ਆ।
ਦੁਬਾਰਾ ਸ਼ੁਰੂ।
ਹਟ, ਭੁੰਡੀ ਬੜੀ ਜਤਾਨੀ ਹੈ। ਹੂੰ।
ਲਓ ਜੀ, ਅਗਲੀ ਸਾਈਡ ਤੋਂ ਵੀ ਆਪਾਂ ਦਿਖਾਉਂਦੇ ਜਿਹੜੀਆਂ ਹਵਾਨੇ ਤੇ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ।
ਕਿਹੜੀ ਮੜੀ।
ਇਹ ਵੀ ਹਿਸਾਬ ਨਾਲ ਕੋਈ ਵੀਰ ਭਰਾ ਸੂਈ ਕਰਕੇ ਲਵੇਗੇ, ਸੂ ਪੈਣੀ ਵੀਰ ਜੀ। ਆਹ ਦਹੀਂ ਔਲ ਜੀ ਕਰਨ ਪੂਰੀ,
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਤੁਸੀਂ ਹਵਾਨੇ ਤੇ ਮਿਲਕ ਵੈਨ ਵੀ ਚੰਗੀ ਲੱਗੀ ਕਰਮ ਵਾਲੀ ਦੇ।
ਮੇਰੇ ਖਿਆਲ ਨਾਲ ਹੋ ਸਕਦਾ ਘੰਟੇ 2 ਘੰਟੇ ਤੱਕ ਸੂਈ ਪਵੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਬਿਲਕੁਲ ਤਿਆਰ। ਤੇ ਬਾਈ ਜੀ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ 1.5 ਦੀ ਦੇ ਦਈਏ, ਮਹੀਂ ਜਿੱਡੀ ਵੱਡੀ ਆ, ਰਿਕਾਰਡ ਵੀ ਬਹੁਤ ਤਗੜਾ, 15-16 ਕਿਲੋ ਹੱਸ ਕੇ ਦੁੱਧ ਭਰੂਗੀ ਭਰੂਗੀ ਮਹੀਂ।
ਅੱਛਾ ਜੀ।
ਹਾਂਜੀ,
ਠੀਕ ਹੈ, ਇਹ ਵੀ ਕਰੀਏ।
ਏਡੀਆਂ ਏਡੀਆਂ ਮਹੀਆਂ ਦਾ ਤੁਹਾਨੂੰ ਪਤਾ ਦੋ ਵੀ ਥੋੜਾ ਤੇ, ਪਰ ਆਪਾਂ ਤੁਹਾਨੂੰ ਪਤਾ ਘਰਾਂ ਚੋਂ ਮਾਲ ਲਿਆ ਹੁੰਦਾ, ਬਿਲਕੁਲ ਜਾਇਜ਼ ਲਿਆ ਵਾ ਤੇ ਜਾਇਜ਼ ਹੀ ਗਾੜੀ ਦੇ ਦੇਣਾ ਵੀਰ ਭਰਾਵਾਂ ਨੂੰ।
ਹਾਂਜੀ। ਠੀਕ ਆ। ਠੀਕ ਜੀ, ਠੀਕ ਆ।
ਤੇ ਇਹ ਵੀਰ ਜੀ ਲਾਸਟ ਹਾਂ ਨਾ ਜਿਹੜੀ ਆਪਾਂ 1.30 ਦੀ ਮਹੀਂ ਦੇ ਦਈਏ।
ਹੋਰ ਕਰ ਦਈਏ ਥੋੜਾ ਬਹੁਤਾ।
ਹੋਰ ਕਰ ਦਈਏ ਜੇ?
ਹਾਂਜੀ।
15 ਛੱਡ ਦਈਏ, ਇੱਕ 15 ਦੀ ਲਾਸਟ ਵੀਰ ਜੀ ਦੇਣੀ ਆ ਮੈਂ।
ਠੀਕ ਹੈ। ਲਓ ਜੀ, 1,15,000 ਦੀ ਤੇ 15 ਤੋਂ 16 ਲੀਟਰ ਜਿਹੜਾ ਦੁੱਧ ਬਾਈ ਕਹਿੰਦਾ ਕਿ ਭਰੂਗੀ।
ਹਾਂਜੀ, 200 ਰੁਪਈਆ ਵਿੱਚੋਂ ਛੋਟ ਕਰਾਂਗੇ। ਮੈਂ ਨਾ ਦੇਣਾ ਹੀ ਦੇਣਾ ਵੀਰ ਜੀ, ਜਿੱਥੇ ਮਰਜ਼ੀ ਕੋਈ ਵੀਰ ਭਰਾ ਖਿਲਾਰ ਕੇ ਚੋਲੇ, ਵੱਧ ਚੋਲੇ ਤੇ ਉਹਦੀ ਸੇਵਾ ਤੇ ਆ। ਪਰ ਇੰਨਾ ਮੈਂ ਪਿੱਛੇ ਦੁੱਧ ਦਿੰਦੀ ਆਈ ਜੀ 18 ਕਿਲੋ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਜੀ।
ਬਾਕੀ ਕੋਈ ਵੀਰ ਭਰਾ ਆਪਣੀ ਸੇਵਾ ਤੇ, ਸੂ ਇਹਨੇ ਪੈਣਾ ਮੈਨੂੰ ਪਤਾ ਜੇ ਘੰਟੇ 2 ਘੰਟੇ ਤੱਕ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਤਿਆਰ ਆ, ਸੂਈ ਸਵਾਈ ਵੀ ਬਾਈ ਕੋਈ ਖੜਨੀ ਚਾਹੁੰਦਾ।
ਕੋਈ ਵੀਰ ਭਰਾ 2 ਘੰਟੇ ਤੱਕ ਭਾਵੇਂ ਫੋਨ ਲਾਵੇ ਕੋਈ ਵੀਰ ਭਰਾ ਤੇ ਉਹਨਾਂ ਚਿਰ ਨੂੰ ਸੂਈ ਹੋਵੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਚੰਗੇ ਰਿਕਾਰਡ ਵਾਲੀ ਆ ਤੇ ਬਿਲਕੁਲ ਜਿਹੜਾ ਨਾਰਮਲ ਰੇਟ ਕਰਤਾ ਬਾਈ ਨੇ।
ਹਾਂਜੀ, ਬਾਕੀ ਵੀਰ ਜੀ ਆਪਣੀ ਸੂਈ ਹੈ ਇੱਕ, ਆਪਣੀ ਚੋਗੇ ਖੜਨਾ ਤੇ ਇਹਨੇ ਵੀ ਕਰਮ ਵਾਲੀ ਨੇ ਸੂਈ ਪੈਣਾ ਵੇ, ਇਹ ਵੀ ਕਿਲੋ 2 ਕਿਲੋ ਅਗਲੇ ਚੋਗੇ ਖੜਨਾ।
ਤੇ ਕਹਿਣਾ ਬਾਈ ਜੀ ਕੁਝ? ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਪਸ਼ੂ ਜਿਹੜੇ ਬਾਈ ਤੁਹਾਨੂੰ ਪਤਾ ਕਿ ਹਰ ਵੀਡੀਓ 'ਚ ਚੰਗੇ ਹੀ ਪਾਉਂਦਾ ਵਾ ਤੇ ਦੁੱਧ ਵਾਲੇ ਹੁੰਦੇ ਪਸ਼ੂ।
ਦੁੱਧ ਵਾਲੇ ਵੀਰ ਜੀ, ਤਾਂ ਕਰਕੇ ਤੇ ਵੀਰ ਜੀ ਆਪਾਂ ਨੂੰ ਕੋਈ ਗੱਲ ਲਾਂਭਾ ਨਹੀਂ, ਕਿਉਂ ਵੀ ਲਿਆ ਕੇ ਅਗਲੇ ਦੇ ਜਿਸ ਤਰ੍ਹਾਂ ਰੁਪਈਏ ਲਈਦੇ ਤੇ ਰੁਪਈਆਂ ਦਾ ਮੁੱਲ ਮੋੜੀਦਾ।
ਤੇ ਹਾਂਜੀ ਹਾਂਜੀ,
ਸਹੀ ਗੱਲ ਕਿ ਨਹੀਂ?
ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਜੀ ਸਹੀ ਗੱਲ ਹੈ।
ਜੇ ਆਪਾਂ ਕਿਸੇ ਤੋਂ ਲੱਖ ਲਿਆ ਤੇ ਲੱਖ ਵਾਲੀ ਚੀਜ਼ ਦੇਤੀ ਹੈ, ਜੇ ਕਿਤੋਂ 50,000 ਲਿਆ ਤੇ 50,000 ਲਈ ਦੇਤੀ ਹੈ।
ਠੀਕ ਹੈ, ਠੀਕ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਇਹ ਨਹੀਂ ਵੀ ਡੇਢ ਲਿਆ ਤੇ ਦਿੱਤੀ 50 ਵਾਲੀ ਆ, ਉਹ ਚੀਜ਼ ਆਪਣੇ 'ਚ ਨਹੀਂ।
ਇਸ ਚੀਜ਼ ਦਾ ਮੁੱਲ ਪੈਣਾ। ਨਹੀਂ ਨਹੀਂ।
ਕਿਉਂ ਵੀ ਆਪਾਂ ਜਿੱਦਾਂ ਸਾਰੀ ਦਿਹਾੜੀ ਭੱਜੇ ਫਿਰਦੇ ਆ, ਮਿਹਨਤ ਕਰਦੇ ਆ, ਤੇ ਉਸ ਤਰ੍ਹਾਂ ਅਗਲੇ ਵੀ ਭੱਜੇ ਫਿਰਦੇ ਆ ਤੇ ਰੁਪਈਏ ਚਲੋ ਆਪਣੀ ਇਹ ਨਹੀਂ ਆਪਾਂ ਆਂਦੇ ਵੀ ਮੁਫਤ ਹੀ ਦੇ ਦਿੰਦੇ ਕਿਸੇ ਨੂੰ, ਆਪਣੀ ਰੋਟੀ ਪਾਣੀ ਰੱਖ ਕੇ ਦੇਈਦਾ।
ਲਓ ਜੀ, ਫੇਰ ਇੱਕ ਨਾ ਦਿਖਾਉਂਦੇ ਤੁਹਾਨੂੰ ਆਪਾਂ। ਹਾਂਜੀ ਹਾਂਜੀ। ਚਲੋ ਰੋਟੀ ਪਾਣੀ ਕਰਕੇ ਹਰ ਕੋਈ ਕਮਾਈ ਵਾਸਤੇ ਤੁਰਿਆ ਫਿਰਦਾ।
ਹਰ ਕੋਈ ਬੰਦਾ ਤੁਹਾਨੂੰ ਪਤਾ ਕਮਾਈ ਵਾਸਤੇ ਭੱਜਿਆ ਫਿਰਦਾ, ਜਾਂ ਆਪਣੀ ਕਮਾਈ ਰੱਖ ਕੇ ਦੇਈਦਾ। ਇਹ ਨਹੀਂ ਆਂਦੇ ਵੀ ਬਿਲਕੁਲ ਹੀ ਅਸੀਂ ਮੰਨ ਲਓ ਮੁਫਤ ਹੀ ਦੇ ਦਿੰਦੇ ਕਿਸੇ ਨੂੰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ, ਕੋਈ ਵੀ ਬੰਦਾ ਕੰਮ ਕਰਦਾ ਤੇ ਆਪਣੀ ਮਿਹਨਤ ਆਪਣੀ ਰੱਖ ਕੇ ਤੇ ਫੇਰ ਹੀ ਅੱਗੇ। ਪਰ ਇਹ ਆ ਵੀ ਰੱਖੀ ਦੇ ਥੋੜੇ, ਜਿਸ ਤਰ੍ਹਾਂ ਕਹਿੰਦੇ ਨੇ ਹੁੰਦੇ ਸਿਆਣਿਆਂ ਦਾ ਕਹਾਵਤ ਆ, ਆਂਡਾ ਖਾਈਦਾ ਕੁਕੜੀ ਬਚਾਈਦੀ ਆ, ਕੁਕੜੀ ਨਹੀਂ ਖਾਈਦੀ
ਨਹੀਂ, ਹਰ ਕੋਈ ਚਲੋ ਹੁਣ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ। ਚਲੋ ਆਸ ਹੈ ਵੀ ਗਾਂ ਫੇਰ ਆਂਡੇ ਦਊਗੀ ਕੁਕੜੀ, ਤੇ ਜੇ ਕੁਕੜੀ ਖਾ ਲਾਂਗੇ ਤੇ ਫਿਰ ਆਂਡੇ ਕਿੱਥੋਂ ਆਉਣੇ?
ਇਹ। ਹਾਂਜੀ, ਆਂਡੇ ਕਿੱਥੋਂ ਆਉਣੇ ਆ?
ਠੀਕ ਹੈ। ਲਓ ਜੀ, ਵੀਡੀਓ ਨੂੰ।
ਇੰਨੀ ਪਤਲੀ ਪਤਲੀ ਕਮਾਈ ਕਰੀ ਜਾਵਾਂਗੇ। ਇਹੋ ਜਿਹੇ ਵੀਰ ਜੀ ਮੇਰੇ ਕੋਲ ਗਾਹਕ ਲੱਗੇ ਜਿਨ੍ਹਾਂ ਦੇ ਘਰਾਂ 'ਚ ਮੇਰੇ ਗੀਆਂ 20 20 22 22 ਮੱਝਾਂ ਚਲ ਗਈਆਂ, ਤੇ ਜੇ ਮੰਨ ਲਓ ਪਹਿਲੇ ਦਿਨ ਤੋਂ ਚੰਗੀਆਂ ਦਿੱਤੀਆਂ ਤੇ ਫੇਰ ਹੀ ਚਲ ਗਈਆਂ।
ਅੱਛਾ ਜੀ। ਫੇਰ ਹੀ ਯਾਰ, ਇਹ ਤੇ ਗੱਲ ਨਹੀਂ ਆਉਂਦਾ ਜੀ, ਨਹੀਂ ਆਉਂਦਾ, ਇਹ ਤੇ ਗੱਲ ਸਹੀ ਹੈ।
ਹਾਂਜੀ, ਨਹੀਂ ਤੇ ਦੋਹਰੇ ਕੋਈ ਅੱਡੇ ਤੇ ਵੜਦਾ ਨਹੀਂ ਗਾ ਜੇ ਮਾੜੀ ਪਈ ਹੋਵੇ ਤਾਂ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।